Maska chaska ਵੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਆਮ ਤੌਰ ਤੇ ਸ਼ਰਾਬੀ ਹਮੇਸ਼ਾ ਚਰਚਾ ਵਿੱਚ ਰਹਿੰਦੇ ਹਨ, ਪਰ ਜਦ ਇਹ ਸ਼ਰਾਬ ਡਿਊਟੀ ਦੇ ਦੌਰਾਨ ਪੀਤੀ ਜਾਏ ਤਾਂ ਇਹਦਾ ਕੋਈ ਮਜ਼ਾ ਹੀ ਹੋਰ ਹੈ। ਅਸੀਂ ਨਹੀਂ, ਇਹ ਦੀਨਾ ਨਗਰ ਦੇ ਵਿੱਚ ਐਸਡੀਐਮ ਦਫਤਰ ਦੇ ਨੈਬ ਕੋਰਟ ਦਾ ਹੀ ਕਹਿਣਾ ਹੈ। ਉਹ ਦੂਜੇ ਪਾਸੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹਨ ਅਤੇ ਕਹਿ ਰਹੇ ਹਨ ਕਿ ਮੈਂ ਹੀ ਰਾਜਾ ਹਾਂ ਅਤੇ ਮੈਨੂੰ ਕੋਈ ਨਹੀਂ ਰੋਕ ਸਕਦਾ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਐਸਡੀਐਮ ਦਫਤਰ ਦੇ ਨੈਬ ਕੋਰਟ ਦੇ ਆਪਣੇ ਕਮਰੇ ਦੀਆਂ ਹਨ, ਜਿਸ ਵਿੱਚ ਕਿ ਸਿਰ ਦੇ ਉੱਤੋਂ ਪੱਗ ਲੱਥੀ ਹੋਈ ਹੈ ਅਤੇ ਨਸ਼ਾ ਪੀਤਾ ਹੋਇਆ ਹੈ। ਇੱਥੇ ਦੱਸਣਯੋਗ ਹੈ ਕਿ ਆਮ ਪਬਲਿਕ ਦੇ ਏਰੀਏ ਦੇ ਵਿੱਚ ਅਗਰ ਇਹ ਵਿਅਕਤੀ ਇਸ ਤਰ੍ਹਾਂ ਸ਼ਰਾਬ ਦੇ ਨਸ਼ੇ ਦੇ ਧੁੱਤ ਰਹਿ ਕੇ ਕੰਮ ਕਰੇਗਾ ਤੇ ਕਿਵੇਂ ਚੱਲੇਗਾ? ਦੇਖਣਾ ਹੋਏਗਾ ਕਿ ਇਸ ਉੱਤੇ ਵਿਭਾਗ ਕੀ ਕਾਰਵਾਈ ਕਰਦਾ ਹੈ। ਦੇਖਦੇ ਰਹੋ Maska chaska Times, ਗੁਰਦਾਸਪੁਰ।